ਖੁਸ਼-ਆਮਦੀਦ ਨਵੇਂ ਸਾਲ 2026। ਖੁਦਾ ਹਾਫ਼ਿਜ਼, ਹੁਣ ਵਿਦਾ ਹੁੰਦਾ ਹਾਂ। ਖੁਦਾ ਹਾਫ਼ਿਜ਼, ਹੁਣ ਵਿਦਾ ਹੁੰਦਾ ਹਾਂ, ਸਾਲ ਮੈਂ 2025। ਤਵਾਰੀਖ ਦੇ ਪੰਨਿਆਂ ਉੱਤੇ ਯਾਦਾਂ, ਤਵਾਰੀਖ ਦੇ ਪੰਨਿਆਂ ਉੱਤੇ ਯਾਦਾਂ, ਸਭ ਕਰ ਚੱਲਿਆ ਹਾਂ ਨੱਥੀ। ਸਹੁੰ ਕਾਇਨਾਤ ਦੀ ਮੈਂ ਜੋ ਵੀ ਆਖੂੰ, ਸਹੁੰ ਕਾਇਨਾਤ ਦੀ ਮੈਂ ਜੋ ਵੀ ਆਖੂੰ, ਗੱਲ 16 ਆਨੇ ਸੱਚੀ। ਹਰ ਬੰਦੇ ਦੇ ਹਿੱਸੇ ਦੀ ਸ਼ੈਅ, ਹਰ ਬੰਦੇ ਦੇ ਹਿੱਸੇ ਦੀ ਸ਼ੈਅ, ਮੈਂ ਉਸ ਦੀ ਤਲੀ ਤੇ ਰੱਖੀ। ਜੇ ਕੋਈ ਹੱਸਿਆ, ਮੈਂ ਝੂਮ ਕੇ ਨੱਚਿਆ, ਜੇ ਕੋਈ ਹੱਸਿਆ, ਮੈਂ ਝੂਮ ਕੇ ਨੱਚਿਆ, ਮੇਰੀ ਖ਼ੁਸ਼ੀ ਹੱਦਾਂ ਬੰਨੇ ਟੱਪੀ। ਜੇ ਕੋਈ ਰੋਇਆ, ਮੈਂ ਵੀ ਤੜਫਿਆ, ਜੇ ਕੋਈ ਰੋਇਆ, ਮੈਂ ਵੀ ਤੜਫਿਆ, ਮੇਰੀ ਚੀਰ ਦਿੱਤੀ ਜਿਉਂ ਵੱਖੀ। ਤੁਹਾਡੇ ਸਿਰਾਂ ਤੇ ਆਈ ਬਲਾ ਜੋ, ਤੁਹਾਡੇ ਸਿਰਾਂ ਤੇ ਆਈ ਬਲਾ ਜੋ, ਮੈਂ ਆਪਣੇ ਸਿਰ ਤੇ ਰੱਖੀ। 2026 ਮੇਰੇ ਨਿੱਕੇ ਵੀਰ ਨੂੰ, 2026 ਮੇਰੇ ਨਿੱਕੇ ਵੀਰ ਨੂੰ, ਗੱਲ ਆਪਣੇ ਦਿਲ ਦੀ ਦੱਸੀ। ਜੰਗ, ਫਸਾਦ, ਕਤਲੋ ਗਾਰਤ ਦੀ, ਜੰਗ, ਫਸਾਦ, ਕਤਲੋ ਗਾਰਤ ਦੀ, ਜੜ੍ਹ ਸਭ ਦੀ ਧੁਰ ਤੋਂ ਪੱਟੀ। ਭੁੱਖਾ, ਨੰਗਾ, ਬੇਘਰ ਬੰਦਾ, ਭੁੱਖਾ, ਨੰਗਾ, ਬੇਘਰ ਬੰਦਾ, ਕਦੇ ਨਾ ਕਿਧਰੇ ਰੱਖੀਂ। ਬਲਦਾ ਰਹੇ ਨਿੱਤ ਹਰ ਘਰ ਚੁੱਲ੍ਹਾ, ਬਲਦਾ ਰਹੇ ਨਿੱਤ ਹਰ ਘਰ ਚੁੱਲ੍ਹਾ, ਛੱਤ ਸਭ ਦੇ ਸਿਰ ਤੇ ਛੱਤੀ। ਕੌਸ਼ਿਸ਼ ਕਰੀਂ ਕਿਸੇ ਮਾਸੂਮ ਦੇ, ਕੌਸ਼ਿਸ਼ ਕਰੀਂ ਕਿਸੇ ਮਾਸੂਮ ਦੇ, ਹੰਝੂ ਰਹਿਣ ਨਾ ਦੇਵੀਂ ਅੱਖੀਂ। ਲੰਮੀਆਂ ਉਮਰਾਂ ਮਾਨਣ ਬੱਚੇ, ਤੰਦ ਕਦੇ ਨਾ ਟੁੱਟੇ ਕੱਚੀ। ਰੋਜ਼ ਦੁਆਵਾਂ ਦੇਵਣ ਵਾਲੇ, ਹੱਥ ਕਦੇ ਨਾ ਸਿਰ ਤੋਂ ਚੱਕੀਂ। ਜਿੱਥੇ ਤੇਰਾ ਤੇਰਾ ਤੁਲਦਾ, ਜਿੱਥੇ ਤੇਰਾ ਤੇਰਾ ਤੁਲਦਾ, ਕਿਤੇ ਖੋਲ੍ਹ ਬਾਬੇ ਦੀ ਹੱਟੀ। ਹਰੀ ਭਰੀ ਰੱਖੀਂ ਮਾਂ ਧਰਤੀ, ਹਰੀ ਭਰੀ ਰੱਖੀਂ ਮਾਂ ਧਰਤੀ, ਬਲਹਾਰੀ ਕੁਦਰਤ ਵੱਸੀ। ਹਰ ਕੋਈ ਖ਼ੁਸ਼ੀ 'ਚ ਖੀਵਾ ਹੋਵੇ, ਹਰ ਕੋਈ ਖ਼ੁਸ਼ੀ 'ਚ ਖੀਵਾ ਹੋਵੇ, ਝੋਲੀ ਭਰ ਦੇਈਂ ਨੱਕੋ ਨੱਕੀ। ਮਸ਼ਾਲ ਮੈਂ ਜ਼ਿੰਦਗੀ ਜ਼ਿੰਦਾਬਾਦ ਦੀ, ਮਸ਼ਾਲ ਮੈਂ ਜ਼ਿੰਦਗੀ ਜ਼ਿੰਦਾਬਾਦ ਦੀ, ਦੇ ਚੱਲਿਆ 26 ਦੇ ਹੱਥੀਂ, ਦੇ ਚੱਲਿਆ 26 ਦੇ ਹੱਥੀਂ। ਬਹੁਤ ਬਹੁਤ ਮੁਬਾਰਕਬਾਦ। Thank you.